ਆ ਵੱਖ-ਵੱਖ ਤਰੀਕੇ ਦੇ ਜਿਹੜੇ ਤੇਲ ਜਿਹੜੇ ਆ ਉਹ ਤੁਸੀਂ ਵੇਖ ਸਕਦੇ ਹੈਗੇ ਹੋ ਔਰ ਇਹ ਪਿਓਰਟੀ ਦੇ ਨਾਲ ਜਿਹੜਾ ਕੋਲੂਆਂ ਦੇ ਵਿੱਚ ਜਿਹੜਾ ਉਹ ਬਣਾਏ ਜਾਂਦੇ ਹੈਗੇ ਨੇ। ਉਹ ਲੋਕਾਂ ਦੀ ਸਿਹਤ ਨੂੰ ਤੁਸੀਂ ਬੜਾ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਇਹ ਕੰਮ ਸ਼ੁਰੂ ਕੀਤਾ।
ਤੇ ਗੁੜ ਦਾ ਕੰਮ ਕਰਦੇ ਕਰਦੇ ਜਿਹੜੇ ਸਾਡੇ ਕਸਟਮਰ ਸਾਡੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਸਾਨੂੰ ਇਹ ਸਲਾਹ ਦਿੱਤੀ ਹੈ ਕਿ ਤੁਸੀਂ ਸਾਨੂੰ ਇੱਕ ਸਰ੍ਹੋਂ ਦਾ ਤੇਲ ਤੇ ਹੋਰ ਜਿਹੜੇ ਤੇਲ ਜਿੰਨੇ ਵੀ ਤੁਸੀਂ ਕੱਢਣੇ ਆ, ਉਹ ਸਾਨੂੰ ਕੱਢ ਕੇ ਦਿਓ। ਤੇਲ ਸਰ੍ਹੋਂ ਦਾ, ਕੋਕੋਨਟ ਦਾ, ਤਿਲਾਂ ਦਾ, ਅਲਸੀ ਦਾ, ਨਾਰੀਅਲ ਉਹਦਾ ਆਪਣਾ ਅਲਸ ਉਹਦਾ ਤਾਰੇ ਮੀਰੇ ਦਾ ਤੇ ਮੂੰਗਫਲੀ ਦੇ ਤੇਲ ਜਿਹੜੇ ਉਹ ਅਸੀਂ ਤਿਆਰ ਕੀਤੇ ਨੇ। ਤੇ ਸਾਰੇ ਗਾਹਕਾਂ ਨੇ ਹੀ ਸਾਨੂੰ ਸਿਖਾਇਆ ਵੀ ਉਹਨਾਂ ਨੂੰ ਕੱਢ ਕੇ ਸਾਨੂੰ ਦਿਓ ਜੀ, ਤੇ ਅਸੀਂ ਸੋ ਉਹਨਾਂ ਦੀ ਡਿਮਾਂਡ ਤੇ ਹੀ ਇਹ ਸਾਰਾ ਸਮਾਨ ਤਿਆਰ ਕੀਤਾ।
ਤੁਸੀਂ ਵੇਖ ਰਹੇ ਹੋ jagbani ਟੀਵੀ, ਮੈਂ ਹਾਂ ਅਨਮੋਲ ਸ਼ਰਮਾ। ਤੇਲ ਜਿਹੜੇ ਆ, ਆਟਿਆਂ ਦੀ ਗੱਲ ਕਰੀਏ ਤੇ ਕਈ ਇਹੋ ਜਿਹੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਮਿਲਾਵਟ ਜਿਹੜਾ ਉਹ ਆ ਰਹੀਆਂ ਹੈਗੀਆਂ ਔਰ ਅਸੀਂ ਇਸ ਟਾਈਮ ਜਿਹੜਾ ਪਠਾਨਕੋਟ ਦੇ ਨਾਲ ਲੱਗਦੇ ਗੁਸਾਈਪੁਰ ਦੇ ਪਿੰਡ ਦੇ ਵਿੱਚ ਮੌਜੂਦ ਹੋਇਆ ਹੈਗੇ ਆ ਔਰ ਤੁਹਾਨੂੰ ਦੱਸ ਦੇਣਾ ਚਾਹੁੰਦੇ ਆ ਕਿ ਇੱਥੇ ਵੱਖ-ਵੱਖ ਤਰੀਕੇ ਦੇ ਜਿਹੜੇ ਤੇਲ ਜਿਹੜੇ ਆ ਉਹ ਤੁਸੀਂ ਵੇਖ ਸਕਦੇ ਹੈਗੇ ਹੋ ਔਰ ਇਹ ਪਿਓਰਟੀ ਦੇ ਨਾਲ ਜਿਹੜਾ ਕੋਲੂਆਂ ਦੇ ਵਿੱਚ ਜਿਹੜਾ ਉਹ ਬਣਾਏ ਜਾਂਦੇ ਹੈਗੇ ਨੇ। ਇੱਥੇ ਜਿਹੜੇ ਸਾਡੇ ਨਾਲ ਸਰਦਾਰ ਜੀ ਨੇ, ਜਿਨ੍ਹਾਂ ਦਾ ਇਹ ਜਿਨ੍ਹਾਂ ਨੇ ਪ੍ਰੋਜੈਕਟ ਸ਼ੁਰੂ ਕੀਤਾ ਹੋਇਆ, ਉਹ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਪਹਿਲੇ ਤੇ jagbani ਟੀਵੀ ਦੇ ਵਿੱਚ ਬਹੁਤ-ਬਹੁਤ ਸਵਾਗਤ ਹੈ ਜੀ ਤੁਹਾਡਾ।
ਤੁਹਾਡਾ ਵੀ ਜੀ ਬਹੁਤ ਬਹੁਤ ਸਵਾਗਤ ਹੈ। ਦੇਖਣ ਵਾਲੇ ਸਾਰੇ ਸਰੋਤਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ ਜੀ।
ਸਰ, ਇਹ ਜਿਹੜੀ ਕਿਸ ਤਰ੍ਹਾਂ ਮਨ ਦੇ ਵਿੱਚ ਆਇਆ ਕਿ ਮਤਲਬ ਤੁਸੀਂ ਇਹ ਕੰਮ ਕਰਨਾ ਹੈਗਾ, ਉਹ ਲੋਕਾਂ ਦੀ ਸਿਹਤ ਨੂੰ ਤੁਸੀਂ ਬੜਾ ਧਿਆਨ ਦੇ ਵਿੱਚ ਰੱਖ ਕੇ ਜਿਹੜਾ ਇਹ ਕੰਮ ਸ਼ੁਰੂ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਦੇਖੋ ਜੀ, ਅਸੀਂ ਗੁੜ ਦਾ ਕੰਮ ਕਰਦੇ ਹੁੰਦੇ ਸੀ ਤੇ ਸਾਨੂੰ ਕਾਫੀ ਦੇਰ ਹੋ ਗਿਆ ਚੌਦਾਂ ਸਾਲ ਗੁੜ ਦਾ ਕੰਮ ਕਰਦੇ ਹਾਂ। ਤੇ ਗੁੜ ਦਾ ਕੰਮ ਕਰਦੇ ਕਰਦੇ ਜਿਹੜੇ ਸਾਡੇ ਕਸਟਮਰ ਸਾਡੇ ਨਾਲ ਜੁੜੇ ਹੋਏ ਸੀ, ਉਹਨਾਂ ਨੇ ਸਾਨੂੰ ਇਹ ਸਲਾਹ ਦਿੱਤੀ ਹੈ ਕਿ ਤੁਸੀਂ ਸਾਨੂੰ ਇੱਕ ਸਰ੍ਹੋਂ ਦਾ ਤੇਲ ਤੇ ਹੋਰ ਜਿਹੜੇ ਤੇਲ ਜਿੰਨੇ ਵੀ ਤੁਸੀਂ ਕੱਢਣੇ ਆ, ਉਹ ਸਾਨੂੰ ਕੱਢ ਕੇ ਦਿਓ ਜੀ। ਅਸੀਂ ਉਹਨਾਂ ਦੇ ਕਹਿਣ ਤੇ ਅਸੀਂ ਇਹ ਪ੍ਰੋਜੈਕਟ ਲਾਇਆ ਜੀ, ਜਿਹਦੇ ਵਿੱਚ ਅਸੀਂ ਤੇਲ ਸਰ੍ਹੋਂ ਦਾ, ਕੋਕੋਨਟ ਦਾ, ਤਿਲਾਂ ਦਾ, ਅਲਸੀ ਦਾ, ਨਾਰੀਅਲ ਉਹਦਾ ਆਪਣਾ ਅਲਸ ਉਹਦਾ ਤਾਰੇ ਮੀਰੇ ਦਾ ਤੇ ਮੂੰਗਫਲੀ ਦੇ ਤੇਲ ਜਿਹੜੇ ਉਹ ਅਸੀਂ ਤਿਆਰ ਕੀਤੇ ਨੇ। ਤੇ ਸਾਰੇ ਗਾਹਕਾਂ ਨੇ ਹੀ ਸਾਨੂੰ ਸਿਖਾਇਆ ਵੀ ਉਹਨਾਂ ਨੂੰ ਕੱਢ ਕੇ ਸਾਨੂੰ ਦਿਓ ਜੀ, ਤੇ ਅਸੀਂ ਸੋ ਉਹਨਾਂ ਦੀ ਡਿਮਾਂਡ ਤੇ ਹੀ ਇਹ ਸਾਰਾ ਸਮਾਨ ਤਿਆਰ ਕੀਤਾ ਜੀ।
ਸਰ, ਜਿੱਦਾਂ ਕਿ ਜਿਸ ਤਰ੍ਹਾਂ ਸਰੋਂ ਦਾ ਤੇਲ ਹੁੰਦਾ, ਮਾਰਕੀਟ ਦੇ ਸਰੋਂ ਦੇ ਤੇਲ ਦੇ ਵਿੱਚ ਔਰ ਇਹ ਇਸ ਕੋਲੂ ਦੇ ਸਰੋਂ ਦੇ ਤੇਲ ਦੇ ਵਿੱਚ ਕੀ ਅੰਤਰ ਹੈਗਾ?
ਦੇਖੋ ਜੀ, ਮਾਰਕੀਟ 'ਚ ਬੜੇ ਤਰ੍ਹਾਂ ਦੇ ਤੇਲ ਆਉਂਦੇ ਨੇ, ਆਪਾਂ ਇਹ ਨਹੀਂ ਕਹਿੰਦੇ ਵੀ ਸਾਰੇ ਹੀ ਡੁਪਲੀਕੇਟ ਨੇ, ਪਰ ਜ਼ਿਆਦਾ ਜਿਹੜਾ ਉਹ ਮਾਲ ਅੱਜ ਕੱਲ੍ਹ ਡੁਪਲੀਕੇਟ ਆ ਰਿਹਾ ਜੀ। ਤੇ ਜਿਹੜੇ ਸਾਡੇ ਕੋਲ ਤੇਲ ਨੇ, ਅਸੀਂ ਤਾਂ ਕਸਟਮਰ ਨੂੰ ਇਹ ਸੈਟੀਸਫਾਈ ਕਰਨੇ ਆ ਕਿ ਤੁਸੀਂ ਲਾਗੇ ਖਲੋ ਕੇ ਆਪਣਾ ਕਢਵਾ ਕੇ ਲੈ ਜਾਓ।
ਤੇ ਜਿਹੜਾ ਸਾਡੇ ਕੋਲ ਖੜਨਾ ਉਹ ਇੱਕ ਲੀਟਰ ਲੈ ਕੇ ਪਹਿਲੇ ਚੈੱਕ ਕਰੋ, ਜੇ ਤੁਹਾਨੂੰ ਪਸੰਦ ਆਏ ਤੇ ਅੱਗੇ ਲੈਣਾ। ਜੇ ਤੁਸੀਂ ਪੰਜ ਲੀਟਰ ਲੈ ਜਾਂਦੇ ਹੋ, ਤੁਹਾਨੂੰ ਪਸੰਦ ਨਹੀਂ ਆਉਂਦਾ ਤਾਂ ਸਾਨੂੰ ਵਾਪਸ ਕਰ ਦਿਓ, ਕੋਈ ਸਾਨੂੰ ਇਹੋ ਜਿਹੀ ਓਬਜੈਕਸ਼ਨ ਨਹੀਂ। ਜਿਹੜਾ ਤੁਸੀਂ ਵਰਤੋਗੇ, ਅਸੀਂ ਉਹਦੇ ਵੀ ਪੈਸਾ ਨਹੀਂ ਕੋਈ ਕੱਟਾਂਗੇ ਜੀ।
ਤੇ ਜਿਸ ਤਰ੍ਹਾਂ ਆਟੇ ਦੀ ਗੱਲ ਕਰੀਏ, ਹੋਰ ਵੀ ਕਈ ਅ, ਪ੍ਰਕਾਰ ਦੀਆਂ ਜਿਹੜੀਆਂ ਚੀਜ਼ਾਂ ਹੈਗੀਆਂ, ਦੇਖਿਆ ਅਸੀਂ ਅ, ਕੋਹਲੂ ਦੇ ਵਿੱਚ ਜਿਹੜਾ ਤੁਹਾਡਾ ਕੰਮ ਚੱਲ ਰਿਹਾ ਹੈਗਾ, ਹੋਰ ਵੀ ਅ, ਅ, ਜਿਹੜੀਆਂ ਤੁਸੀਂ ਅ, ਉਹ ਵੀ ਲਾਈਆਂ ਹੈਗੀਆਂ, ਮਸ਼ੀਨਾਂ ਵੀ ਲਾਈਆਂ ਹੈਗੀਆਂ, ਅ, ਕਿਸ ਤਰ੍ਹਾਂ ਦਾ ਰਿਸਪੌਂਸ ਜਿਹੜਾ ਲੋਕਾਂ ਵੱਲੋਂ ਤੁਹਾਨੂੰ ਮਿਲ ਰਿਹਾ ਹੈਗਾ?
ਦੇਖੋ ਜੀ, ਸਾਡੇ ਕੋਲ ਵੱਖ-ਵੱਖ ਤਰ੍ਹਾਂ ਦੇ ਆਟੇ ਹੈ ਜੀ, ਜਿਵੇਂ ਕਣਕ ਦਾ ਆਟਾ ਦਾ, ਮੱਕੀ ਦਾ, ਚੌਲਾਂ ਦਾ, ਰਾਗੀ ਦਾ, ਬਾਜਰੇ ਦਾ, ਜੌਂ ਦਾ ਔਰ ਇੱਕ ਮਲਟੀਗ੍ਰੇਨ ਆਟਾ ਅਸੀਂ ਤਿਆਰ ਕਰਦੇ ਹਾਂ ਜੀ, ਜਿਹੜਾ ਮਤਲਬ ਕਿ ਬੜਾ ਸ਼ੁੱਧ ਤੇ ਸਹੀ ਤਰੀਕੇ ਨਾਲ ਤਿਆਰ ਹੁੰਦਾ ਜੀ। ਤੇ ਇਹ ਸਾਰਾ ਜਿਹੜੀ ਡਿਮਾਂਡ ਹੈ, ਕਸਟਮਰ ਦੀ ਡਿਮਾਂਡ ਸੀ ਜੀ। ਅਸੀਂ ਤਾਂ ਸਿਰਫ ਇੱਕ ਕਣਕ ਦਾ ਆਟਾ ਪੀਂਦੇ ਸੀ, ਸਾਨੂੰ ਕੋਈ ਜੋਲਾ ਚੌਲਾਂ ਦਾ ਮੰਗੇ, ਕੋਈ ਮੱਕੀ ਦਾ, ਕੋਈ ਜੌਂ ਦਾ, ਕੋਈ ਬਾਜਰੇ ਦਾ। ਸੋ ਉਹਨਾਂ ਦੀ ਕਸਟਮਰ ਦੀ ਡਿਮਾਂਡ ਤੇ ਹੀ ਇਹ ਸਾਰਾ ਮਾਲ ਅਸੀਂ ਤਿਆਰ ਕੀਤਾ। ਤੇ ਤੁਸੀਂ ਦੇਖ ਸਕਦੇ ਹੋ ਸਾਡੀ ਦੁਕਾਨ ਦੇ ਉੱਤੇ ਜਿੰਨਾ ਮਾਲ ਅਸੀਂ ਤਿਆਰ ਕਰਨੇ ਹਾਂ, ਸਾਡਾ ਰੋਜ਼ ਦਾ ਰੋਜ਼ ਹੀ ਵਿਕ ਜਾਂਦਾ ਜੀ ਔਰ ਆਰਡਰ ਤੇ ਹੀ ਤਿਆਰ ਹੁੰਦਾ ਜੀ। ਸਪੈਸ਼ਲ ਆਰਡਰ ਕੋਈ ਦੇ ਜੇ ਤੇ ਅਸੀਂ ਸਾਰਾ ਮਾਲ ਤਿਆਰ ਕਰ ਦਿੰਦੇ ਹਾਂ ਔਰ ਤਕਰੀਬਨ ਸਾਰਾ ਹੀ ਮਾਲ ਹੈ ਜਿਹੜਾ ਉਹ ਸਾਡਾ ਵਿਕ ਰਿਹਾ ਜੀ ਵਧੀਆ।
ਜੀ ਬਿਲਕੁਲ, ਇਹਨਾਂ ਨੇ ਕਿਹਾ ਕਿ ਆਰਡਰ ਦੇ ਉੱਤੇ ਹੀ ਜਿਹੜਾ ਸਾਰਾ ਸਮਾਨ ਜਿਹੜਾ ਵਿਕ ਜਾਂਦਾ ਹੈਗਾ। ਇਹਨਾਂ ਦੇ ਬੇਟੇ ਵੀ ਸਾਡੇ ਨਾਲ ਮੌਜੂਦ ਨੇ। ਅ, jagbani ਦੇ ਵਿੱਚ ਬਹੁਤ ਬਹੁਤ ਸਵਾਗਤ ਹੈ। ਕਿਸ ਤਰ੍ਹਾਂ ਵੇਖਦੇ ਹੋ ਕਿ ਇਹ ਜਿਹੜੇ ਤੇਲ ਤੁਸੀਂ ਅ, ਕੋਹਲੂ ਦੇ ਵਿੱਚ ਕੱਢਦੇ ਹੈਗੇ ਹੋ, ਅ, ਬਾਜ਼ਾਰੀ ਤੇਲਾਂ ਦੇ ਵਿੱਚ ਔਰ ਇਹ ਜਿਹੜੇ ਤੇਲ ਨੇ, ਇਹ ਕੀ ਅੰਤਰ ਕੀ ਹੈ?
ਇੱਕ ਤੇ ਜੀ ਇਹ ਤੇਲ ਬਿਲਕੁਲ ਪਿਓਰ ਹੁੰਦਾ ਤੇ ਦੂਜਾ ਇਹਦਾ ਕਨਸੈਪਟ ਹੈ ਕੋਲਡ ਪ੍ਰੈਸ ਆਇਲ ਦਾ। ਇਹ 'ਚ ਜਿਹੜਾ ਆਇਲ ਆ ਬਿਲਕੁਲ ਵੀ ਹੀਟ ਨਹੀਂ ਕਰਦਾ, ਜਿਹਦੇ ਨਾਲ ਉਹਦੀ ਨਿਊਟ੍ਰੀਸ਼ਨ ਵੈਲਿਊ ਹੈ ਜਿਹੜੀ ਉਹ ਬਣੀ ਰਹਿੰਦੀ ਹੈ। ਦੂਜਾ, ਇਹ 'ਚ ਕਿਸੇ ਵੀ ਤਰ੍ਹਾਂ ਦੀ ਟਰਾਂਸਫੈਟ ਦੀ ਮਿਲਾਵਟ ਨਹੀਂ ਕਰਦੇ। ਮੋਸਟਲੀ ਜਿਹੜੇ ਮਿਲਾਵਟੀ ਤੇਲ ਆ ਰਿਹਾ, ਉਹਦੇ 'ਚ ਪਾਮ ਆਇਲ ਜਾਂ ਵੈਜੀਟੇਬਲ ਆਇਲ ਦੀ ਨਾ ਮਿਲਾਵਟ ਕੀਤੀ ਜਾਂਦੀ ਹੈ, ਪਰ ਸਾਡਾ ਆਇਲ ਆ ਜਿਹੜਾ, ਇੱਕ ਤੇ ਕੋਲਡ ਪ੍ਰੈਸ ਆ, ਦੂਜੀ ਗੱਲ ਇਹ 'ਚ ਕੋਈ ਵੀ ਤਰ੍ਹਾਂ ਦੀ ਮਿਲਾਵਟ ਨਹੀਂ ਹੈਗੀ।
ਤੇ ਜਿਸ ਤਰ੍ਹਾਂ ਕਿ ਅ, ਲੋਕਾਂ ਨੂੰ ਜਿਸ ਤਰ੍ਹਾਂ ਕੈਂਸਰ ਦੀਆਂ ਬਿਮਾਰੀਆਂ ਜਾਂ ਹਾਰਟ ਦੀ ਅ, ਬਿਮਾਰੀ ਜਾਂ ਉਹ ਕਹਿ ਲਈਏ ਸ਼ੂਗਰ ਦੀ ਬਿਮਾਰੀਆਂ ਹੁੰਦੀਆਂ, ਇਹ ਕਿੰਨਾ ਕੁ ਬੈਨੀਫਿਟ ਕਰਦਾ ਹੈਗਾ ਅ, ਆਦਮੀ ਦੇ ਇੱਕ ਸਰੀਰ ਨੂੰ, ਕੀ ਕਹਿਣਾ ਚਾਹੁੰਦੇ ਹੋ?
ਜੀ, ਜਿਹੜੀ ਇਹ ਹਾਰਟ ਦੀ ਬਿਮਾਰੀ ਆ, ਇਹਦਾ ਮੇਨ ਕਾਰਨ ਤੇ ਟਰਾਂਸਫੈਟ ਹੀ ਹੈ, ਕਿਉਂਕਿ ਇਹੀ ਸਾਡੀ ਜਿਹੜੀ ਨਾੜੀਆਂ 'ਚ ਬਲੋਕੇਜ ਕਰਦੀ ਆ। ਪਰ ਜਿਹੜਾ ਆਪਣਾ ਪਿਓਰ ਆਇਲ ਆ ਸਰਸੋਂ ਦਾ, ਇਹਦੇ 'ਚ ਕੋਈ ਵੀ ਤਰ੍ਹਾਂ ਦੀ ਟਰਾਂਸਫੈਟ ਨਹੀਂ ਹੁੰਦੀ। ਇਹ 'ਚ ਅਨਸੈਚੂਰੇਟਿਡ ਫੈਟ ਤੇ ਸੈਚੂਰੇਟਿਡ ਫੈਟਸ ਹੁੰਦੀਆਂ ਨੇ, ਜੋ ਕਿ ਸਾਡੇ ਹਾਰਟ ਲਈ ਵਧੀਆ ਨੇ।
ਜੇ ਆਮ ਜੇ ਗੱਲ ਕਰੀਏ, ਅ, ਕਿਹੜਾ ਤੇਲ ਜਿਹੜਾ ਉਹ ਅ, ਲੋਕਾਂ ਨੂੰ ਜਿਹੜਾ ਖਾਣਾ ਚਾਹੀਦਾ ਸਿਹਤ ਦੇ ਲਈ, ਜਿਹਦੇ ਨਾਲ ਉਹਨਾਂ ਦੀ ਸਿਹਤ ਜਿਹੜੀ ਆ ਉਹ ਠੀਕ ਰਵੇ?
ਕਿ ਸਭ ਤੋਂ ਪਹਿਲਾਂ ਤਾਂ ਉਹਨਾਂ ਨੂੰ ਕੋਈ ਮਿਲਾਵਟੀ ਤੇਲ ਦੇ ਇਸਤੇਮਾਲ ਨਹੀਂ ਕਰਨਾ ਚਾਹੀਦਾ। ਲਾਈਕ ਜਿੱਦਾਂ ਅੱਜ ਕੱਲ੍ਹ ਮਾਰਕੀਟ 'ਚ ਰਿਫਾਈਨਡ ਵਗੈਰਾ ਚੱਲ ਰਹੇ ਨੇ, ਉਹ ਸਾਡੀ ਸਿਹਤ ਲਈ ਬਹੁਤ ਹਾਨੀਕਾਰਕ ਹਾਨੀਕਾਰਕ ਨੇ। ਤੁਸੀਂ ਕਿਤੋਂ ਵੀ ਪਿਓਰ ਤੇਲ ਜੇ ਮਿਲਦਾ, ਤੁਸੀਂ ਉਹਨੂੰ ਪ੍ਰੈਫਰ ਕਰੋ as compare to the market oil.
ਤੇ ਹੋਰ ਜੇ ਗੱਲ ਕਰੀਏ, ਕੀ ਕੀ ਚੀਜ਼ਾਂ ਜਿਹੜੀਆਂ ਤੁਸੀਂ ਆਪਣੇ ਹੱਥੀਂ ਜਿਹੜੀਆਂ ਉਹ ਤਿਆਰ ਕਰਦੇ ਹੈਗੇ?
ਇੱਥੇ ਜੀ ਨਾਰੀਅਲ ਦਾ ਤੇਲ, ਸਰ੍ਹੋਂ ਦਾ, ਅਲਸੀ ਦਾ, ਮੂੰਗਫਲੀ ਦਾ ਅਤੇ ਜਿਹੜੇ ਆਟੇ ਨੇ ਉਹ ਵੀ, ਉਹਦੇ 'ਚ ਵੀ ਸਾਡੇ ਕੋਲ ਬਹੁਤ ਸਾਰੀ ਵਰਾਇਟੀ ਆ, ਜਿੱਦਾਂ ਮਲਟੀਗ੍ਰੇਨ, ਜੌਂ ਦਾ, ਰਾਗੀ ਦਾ, ਬੇਸਣ, ਹਲਦੀ, ਇਹ ਕਾਫੀ ਤਰ੍ਹਾਂ ਦੀ ਚੀਜ਼ਾਂ ਆਪਾਂ ਤਿਆਰ ਕਰਦੇ ਹਾਂ।
ਤੇ ਜਿਹੜੇ ਅ, ਅ, ਲੋਕ ਹੈਗੇ ਨੇ, ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ?
ਵੀ ਮੈਸੇਜ ਤਾਂ ਇਹੀ ਹੈ ਕਿ ਆਰਟੀਫਿਸ਼ੀਅਲ ਚੀਜ਼ਾਂ ਤੋਂ ਬਚੋ, ਜਿੰਨੀਆਂ ਹੋ ਸਕੇ ਉਨੀਆਂ ਨੈਚੁਰਲ ਚੀਜ਼ਾਂ ਕੰਜ਼ਿਊਮ ਕਰੋ ਤਾਂ ਕਿ ਤੁਹਾਡੀ ਹੈਲਥ ਵਧੀਆ ਰਹੇ।
ਤਾਂ ਇਹ ਸਾਡੇ ਨਾਲ ਜੁੜੇ ਪਏ, ਅ, ਇਹਨਾਂ ਨੇ ਕਿਹਾ ਹੈਗਾ ਕਿ ਅ, ਲੋਕਾਂ ਨੂੰ ਅਪੀਲ ਵੀ ਕੀਤੀ ਹੈਗੀ ਆ ਕਿ ਜਿਹੜੀ ਵੀ ਅ, ਬਾਜ਼ਾਰਾਂ ਦੇ ਵਿੱਚ ਜਿਹੜੀ ਆ ਆਰਟੀਫਿਸ਼ਲਾਂ ਜਿਹੜੀ ਚੀਜ਼ਾਂ ਆ ਰਹੀਆਂ ਹੈਗੀਆਂ, ਉਸ ਤੋਂ ਬਚੋ ਔਰ ਆਪਣੀ ਸਿਹਤ ਜਿਹੜੀ ਹੈ ਤੰਦਰੁਸਤ ਬਣਾਉਣ ਵਾਸਤੇ ਜਿਹੜਾ ਉਹ ਇਹ- ਇਹਨਾਂ ਚੀਜ਼ਾਂ ਦਾ ਇਸਤੇਮਾਲ ਕਰਨ ਤਾਂ ਕਿ ਉਹਨਾਂ ਦੀ ਸਿਹਤ ਜਿਹੜੀ ਆ ਉਹ ਸਹੀ ਤਰੀਕੇ ਦੇ ਨਾਲ ਅ, ਜ਼ਿੰਦਗੀ ਜਿਹੜੀ ਆ ਉਹਨਾਂ ਦੀ ਬਤੀਤ ਹੋ ਸਕੇ। ਪਠਾਨਕੋਟ ਤੋਂ jagbani ਟੀਵੀ ਦੇ ਲਈ ਅਨਮੋਲ ਸ਼ਰਮਾ ਦੀ ਖਾਸ ਰਿਪੋਰਟ।